ਪਿਛਲੇ ਚਾਲੀ ਸਾਲਾਂ ਦੇ ਵਿੱਚ ਜਿਹੜੇ ਲੋਕਾਂ ਨੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ, ਉਹ ਲੋਕ ਅੱਜ ਵੀ ਤੁਹਾਡੇ ਲੀਡਰ ਨੇ। ਸਟੇਟ ਨੇ ਇੱਕ ਨੈਰੇਟਿਵ ਸਿਰਜਿਆ ਹੈ। ਉਹਨਾਂ ਨੇ ਜਿਹੜੇ ਬਲੈਕ ਕੈਟ ਸੀ ਉਹਨਾਂ ਨੂੰ ਫੋਰਨ ਦੇ ਵਿੱਚ ਭੇਜ ਦਿੱਤਾ ਹੈ ਤੇ ਜਿਹੜੇ ਕੁਝ ਉਹਨਾਂ ਦੇ ਕੈਟਸ ਨੇ ਅੰਡਰ ਕਵਰ ਨੇ, ਉਹ ਅੱਜ ਵੀ ਕੰਮ ਕਰ ਰਹੇ ਨੇ। ਸੋ ਇਹਨਾਂ ਲੋਕਾਂ ਨੂੰ ਪਹਿਚਾਨਣ ਦੀ ਲੋੜ ਹੈ। ਕਾਮਰੇਡਾਂ ਦਾ ਸਭ ਤੋਂ ਵੱਡਾ ਵਿਦਵਾਨ ਸੀ ਅਰਨੋਲਡ ਟੋਇਨਬੀ। ਉਹ ਕਹਿੰਦਾ ਸੀ ਕਾਰਲ ਮਾਰਕਸ ਗੁਰੂ ਨਾਨਕ ਦਾ ਸੱਚਾ ਸਿੱਖ ਸੀ, ਤੁਸੀਂ ਸਾਰੇ ਭਰਾ ਹੈਗੇ ਹੋ। ਤੇ ਜਿਹੜੀ ਸਭ ਤੋਂ ਖਤਰਨਾਕ ਗੱਲ ਹੈ, ਮੈਨੂੰ ਭਾਈ ਪਰਮਜੀਤ ਸਿੰਘ ਭਿਉਰੇ ਨੇ ਸਪੈਸ਼ਲ ਕਿਹਾ ਹੈ ਕਿ ਤੁਸੀਂ ਸਿੱਖਾਂ ਤੱਕ ਮੈਸੇਜ ਪਹੁੰਚਾਉਣਾ ਹੈ। ਭਾਈ ਦਿਲਾਵਰ ਸਿੰਘ, ਭਾਈ ਪਰਮਜੀਤ ਸਿੰਘ ਭਿਉਰਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਇੱਥੋਂ ਦਾ ਬੁੱਚੜ ਚੀਫ ਮਿਨਿਸਟਰ ਠੋਕਿਆ ਹੈ, ਬਹੁਤ ਸਪਸ਼ਟ ਨੇ। ਇਹ ਉਹ ਸਾਰੇ ਉਹ ਸਿੰਘ ਨੇ। ਗੁਰੂ ਨੇ ਕਿਹਾ ਕਿ ਸ਼ਾਸਤਰ ਤੋਂ ਪਹਿਲੇ ਤੁਹਾਨੂੰ ਸ਼ਸਤਰ ਪੜ੍ਹਨਾ ਪਊਗਾ। ਜਦੋਂ ਦਾ ਸਾਡਾ ਰਾਜ ਗਿਆ, ਦਸ ਮਾਰਚ ਅਠਾਰਾਂ ਸੌ ਛਿਆਲੀ ਨੂੰ ਅੰਗਰੇਜ਼ ਨੇ ਸਿੱਖਾਂ ਨੂੰ ਇਹ ਕਿਹਾ ਸੀ ਕਿ ਅਸੀਂ ਅੱਜ ਤੁਹਾਡਾ ਰਾਜ ਸਸਪੈਂਡ ਕਰਦੇ ਹਾਂ, ਜਦੋਂ ਤੁਹਾਡਾ ਮਹਾਰਾਜਾ ਦਲੀਪ ਸਿੰਘ ਅਡਲਟ ਹੋਊਗਾ ਅਸੀਂ ਇਹਨੂੰ ਰੀਸਟੋਰ ਕਰਾਂਗੇ, ਜਿਹੜਾ ਨਹੀਂ ਕੀਤਾ। ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਦੀਪ ਸਿੱਧੂ ਕਹਿੰਦਾ ਹੈ ਕਿ ਹੋਂਦ ਦੀ ਲੜਾਈ ਹੈ, ਉਹਨੂੰ ਸਮਝਣ ਦੀ ਲੋੜ ਹੈ, ਉਹ ਲੜਾਈ ਹੈ ਕਿਹੜੀ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਸੱਠ ਪਰਸੈਂਟ ਸਾਡਾ ਖਾਲਸਾ ਰਾਜ ਦਾ ਹਿੱਸਾ ਹੈ, ਉਹ ਲਹਿੰਦੇ ਪੰਜਾਬ 'ਚ ਚਲਾ ਗਿਆ। ਚਾਲੀ ਦੇ ਵਿੱਚੋਂ ਇੱਥੋਂ ਦੀ ਹਿੰਦ ਹਕੂਮਤ ਨੇ, ਜਿਹੜੀ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਜਿਹੜੀ ਦਿੱਲੀ ਸੀ ਉੱਨੀ ਸੌ ਛਪੰਜਾ ਤੱਕ ਪੰਜਾਬ ਦਾ ਇੱਕ ਜ਼ਿਲ੍ਹਾ ਸੀ ਔਰ ਦਿੱਲੀ ਦਾ ਡੀਸੀ ਪੰਜਾਬ ਅਪਾਇੰਟ ਕਰਦਾ ਸੀ। ਸਿੱਖਾਂ ਨੂੰ ਕਮਜ਼ੋਰ ਕਰਨ ਲਈ, ਪੰਜਾਬ ਨੂੰ ਕਮਜ਼ੋਰ ਕਰਨ ਲਈ ਇਹਦੇ ਵਿੱਚੋਂ ਪਹਿਲੇ ਹਿਮਾਚਲ ਕੱਢਿਆ ਜਾਂਦਾ ਹੈ, ਫਿਰ ਇਹਦੇ ਵਿੱਚੋਂ ਦਿੱਲੀ ਕੱਢੀ ਜਾਂਦੀ ਹੈ, ਫਿਰ ਇਹਦੇ ਵਿੱਚੋਂ ਹਰਿਆਣਾ ਕੱਢਿਆ ਜਾਂਦਾ ਹੈ। ਅੱਜ ਜਿਹੜਾ ਪੰਜਾਬ ਆ ਉਹ ਬਾਰਾਂ ਜ਼ਿਲ੍ਹਿਆਂ ਦਾ ਰਹਿ ਗਿਆ ਤੇ ਸਟੇਟ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਜਿਹੜੀ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਸਿੱਖ ਪਾਪੂਲੇਸ਼ਨ ਹੈ, ਅਸੀਂ ਉਹਦੇ ਵਿੱਚ ਵੀ ਤੁਹਾਨੂੰ ਘੱਟ ਗਿਣਤੀ 'ਚ ਕਰਨਾ ਹੈ। ਤੁਸੀਂ ਡਾਟੇ ਦੇਖੋ, ਦਿੱਲੀ ਦੇ ਵਿੱਚ ਉੱਨੀ ਸੌ ਸੰਤਾਲੀ ਦੇ ਵਿੱਚ ਤੇਤੀ ਪਰਸੈਂਟ ਆਬਾਦੀ ਸਿੱਖਾਂ ਦੀ ਸੀ, ਬਾਈ ਪਰਸੈਂਟ ਸਿੱਖ ਪੰਚਕੂਲੇ 'ਚ ਸੀ, ਜਿਹੜੇ ਛੇ ਛੇ ਸੱਤ ਸੱਤ ਪਰਸੈਂਟ ਤੇ ਆ ਗਏ ਨੇ। ਜਿਹੜੇ ਚੰਡੀਗੜ੍ਹ ਤੇ ਕਹਿੰਦੇ ਆ ਸਾਡਾ ਦਾਅਵਾ ਹੈ, ਉੱਥੇ ਤੁਸੀਂ ਵੇਖੋ ਤੁਹਾਡੀ ਚੌਦਾਂ ਲੱਖ ਦੇ ਵਿੱਚੋਂ ਸੱਠ ਸੱਤਰ ਹਜ਼ਾਰ ਵੋਟ ਰਹਿ ਗਈ ਹੈ। ਦਾਅਵਾ ਡੈਮੋਕ੍ਰੇਸੀ 'ਚ ਕਿਵੇਂ ਕਰੋਗੇ?
ਸੋ ਇਹ ਸਾਰੇ ਇਸ਼ੂਜ਼ ਨੂੰ, ਇਸ ਹੋਂਦ ਦੀ ਲੜਾਈ ਨੂੰ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਸ਼ਹਾਦਤ ਤੋਂ ਬਾਅਦ ਦੋ ਮੂਵਮੈਂਟ ਸ਼ੁਰੂ ਹੋਈਆਂ। ਇੱਕ ਮੂਵਮੈਂਟ ਪੰਜਾਬ ਦੇ ਖਾੜਕੂਆਂ ਨੇ ਸ਼ੁਰੂ ਕੀਤੀ ਹੈ, ਜਿਹੜੇ ਕਹਿੰਦੇ ਕਿ ਅਸੀਂ ਆਰਮਡ ਸਟਰਗਲ ਰਾਹੀਂ ਸਿੱਖਾਂ ਦਾ ਰਾਜ ਕਾਇਮ ਕਰਨਾ ਹੈ। ਦੂਜੀ ਜਿਹੜੀ ਹੈ ਉਹ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਉਹਨਾਂ ਨੇ ਕਿਹਾ ਕਿ ਹੁਣ ਕਿਉਂਕਿ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਨੂੰ ਰੈਕੋਗਨਾਈਜ਼ ਕੀਤਾ ਜਾਂਦਾ ਹੈ, ਅਸੀਂ ਲੋਕਤੰਤਰਿਕ ਢੰਗ ਨਾਲ ਵਰਲਡ ਨੂੰ ਇਹ ਦੱਸਣਾ ਹੈ ਕਿ ਸਿੱਖ ਗੁਲਾਮ ਹੈ, ਸਿੱਖਾਂ ਦਾ ਇਹ ਜਿਹੜਾ ਦਾਅਵਾ ਹੈ ਇਹਦੇ ਵਿੱਚ ਅਸੀਂ ਆਪ ਦੀ ਸਟੇਟ ਲੈਣੀ ਹੈਗੀ ਹੈ। ਤੇ ਇਹ ਗੱਲ ਨੂੰ ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਸੰਸਥਾ ਯੂ ਐਨ ਓ, ਉਹ ਵੀ ਮੋਹਰ ਲਾਉਂਦੀ ਹੈ। ਯੂ ਐਨ ਓ ਵੀ ਕਹਿੰਦੀ ਹੈ ਤੁਸੀਂ ਆਰਮਡ ਸਟਰਗਲ ਕਰ ਸਕਦੇ ਹੋ, ਤੁਸੀਂ ਡੈਮੋਕ੍ਰੈਟਿਕ ਸਟਰਗਲ ਕਰ ਸਕਦੇ ਹੋ। ਪਿਛਲੇ ਚਾਲੀ ਸਾਲ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜੋ ਵਿਚਰਿਆ ਹੈ ਉਹਨੂੰ ਐਨਾਲਾਈਜ਼ ਕਰਨ ਦੀ ਲੋੜ ਹੈ। ਪਿਛਲੇ ਚਾਲੀ ਸਾਲਾਂ ਦੇ ਵਿੱਚ ਜਿਹੜੇ ਲੋਕਾਂ ਨੇ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ ਹੈ, ਉਹ ਲੋਕ ਅੱਜ ਵੀ ਤੁਹਾਡੇ ਲੀਡਰ ਨੇ। ਸਰਦਾਰ ਬਲਵਿੰਦਰ ਸਿੰਘ ਜਿਹੜੀ ਗੱਲ ਕਹਿ ਰਹੇ ਨੇ, ਮੈਂ ਉਹਨੂੰ ਐਕਸਪਲੇਨ ਕਰਕੇ ਹੁਣ ਖਤਮ ਕਰ ਦਵਾਂਗਾ। ਸਟੇਟ ਨੇ ਇੱਕ ਨੈਰੇਟਿਵ ਸਿਰਜਿਆ ਹੈ। ਉਹਨਾਂ ਨੇ ਜਿਹੜੇ ਬਲੈਕ ਕੈਟ ਸੀ ਉਹਨਾਂ ਨੂੰ ਫੋਰਨ ਦੇ ਵਿੱਚ ਭੇਜ ਦਿੱਤਾ ਹੈ ਤੇ ਜਿਹੜੇ ਕੁਛ ਉਹਨਾਂ ਦੇ ਕੈਟਸ ਨੇ ਅੰਡਰ ਕਵਰ ਨੇ, ਉਹ ਅੱਜ ਵੀ ਕੰਮ ਕਰ ਰਹੇ ਨੇ। ਸੋ ਇਹਨਾਂ ਲੋਕਾਂ ਨੂੰ ਪਹਿਚਾਨਣ ਦੀ ਲੋੜ ਹੈ। ਤੇ ਜਿਹੜੀ ਗੱਲ ਸਰਦਾਰ ਬਲਵਿੰਦਰ ਸਿੰਘ ਨੇ ਕਹੀ ਕਿ ਮੈਂ ਕਾਮਰੇਡ ਹੈ, ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ। ਕਾਮਰੇਡਾਂ ਦਾ ਸਭ ਤੋਂ ਵੱਡਾ ਵਿਦਵਾਨ ਸੀ ਅਰਨੋਲਡ ਟੋਇਨਬੀ। ਉਹ ਕਹਿੰਦਾ ਸੀ ਕਾਰਲ ਮਾਰਕਸ ਗੁਰੂ ਨਾਨਕ ਦਾ ਸੱਚਾ ਸਿੱਖ ਸੀ, ਤੁਸੀਂ ਸਾਰੇ ਭਰਾ ਹੈਗੇ ਹੋ। ਤੇ ਜਿਹੜੀ ਸਭ ਤੋਂ ਖਤਰਨਾਕ ਗੱਲ ਹੈ, ਮੈਨੂੰ ਭਾਈ ਪਰਮਜੀਤ ਸਿੰਘ ਭਿਉਰੇ ਨੇ ਸਪੈਸ਼ਲ ਕਿਹਾ ਕਿ ਤੁਸੀਂ ਸਿੱਖਾਂ ਤੱਕ ਮੈਸੇਜ ਪਹੁੰਚਾਉਣਾ ਹੈ ਕਿ ਜਿਹੜੀ ਆਰਮਡ ਸਟਰਗਲ ਹੈ ਉਹ ਬੜੀ ਪਵਿੱਤਰ ਹੈਗੀ ਹੈ। ਆਰਮਡ ਸਟਰਗਲ ਦੇ ਤੁਹਾਡੇ ਕਿਹੜੇ ਹੀਰੋ ਨੇ? ਸਾਡੇ ਹੀਰੋ ਨੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਹੁਣੀ, ਜਿਨ੍ਹਾਂ ਨੇ ਹਿੰਦੁਸਤਾਨ ਦੀ ਟੀਸੀ ਦਾ ਬੇਰ ਫੁੰਡਿਆ ਇੰਦਰਾ ਗਾਂਧੀ। ਸਾਡੇ ਆਰਮਡ ਸਟਰਗਲ ਦੇ ਹੀਰੋ ਨੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਇੰਡੀਅਨ ਸਟੇਟ ਦਾ ਜਰਨਲ ਫੁੰਡਿਆ। ਸਾਡੇ ਹੀਰੋ ਨੇ ਭਾਈ ਜਗਤਾਰ ਸਿੰਘ ਹਵਾਰਾ, ਭਾਈ ਦਿਲਾਵਰ ਸਿੰਘ, ਭਾਈ ਪਰਮਜੀਤ ਸਿੰਘ ਭਿਉਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਇੱਥੋਂ ਦਾ ਬੁੱਚੜ ਚੀਫ ਮਿਨਿਸਟਰ ਠੋਕਿਆ।
ਬਹੁਤ ਸਪਸ਼ਟ ਨੇ, ਇਹ ਉਹ ਸਾਰੇ ਉਹ ਸਿੰਘ ਨੇ। ਗੁਰੂ ਨੇ ਕਿਹਾ ਕਿ ਸ਼ਾਸਤਰ ਤੋਂ ਪਹਿਲੇ ਤੁਹਾਨੂੰ ਸ਼ਸਤਰ ਪੜ੍ਹਨਾ ਪਊਗਾ, ਪਰ ਉੱਨੀ ਸੌ ਪਚਾਸੀ ਦੇ ਵਿੱਚ ਸਟੇਟ ਨੇ ਖਾਲਿਸਤਾਨ ਦੇ ਆਈਡੀਏ ਨੂੰ ਕ੍ਰਿਮੀਨਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸੇ ਆਈਡੀਏ ਨੂੰ ਥੱਲੇ ਤੱਕ ਲਿਜਾਣ ਲਈ ਅੱਜ ਜਿਹੜੇ ਗੈਂਗਸਟਰ ਆ ਗਏ ਨੇ, ਜਿਹੜੇ ਕਹਿੰਦੇ ਨੇ ਅਸੀਂ ਖਾੜਕੂ ਹੈਗੇ ਆ, ਜਿਨ੍ਹਾਂ ਨੇ ਇਹ ਗੁਰਸਿੱਖ ਮੁੰਡਾ ਠੋਕਿਆ, ਇਹਨਾਂ ਨੂੰ ਪਛਾਣਨ ਦੀ ਲੋੜ ਹੈ। ਖਾੜਕੂ ਤੇ ਗੈਂਗਸਟਰ 'ਚ ਫਰਕ ਹੁੰਦਾ ਹੈ। ਜਿਹੜਾ ਗੈਂਗਸਟਰ ਹੈ, ਉਹ ਹਮੇਸ਼ਾ ਉਹਦਾ ਕੰਮ ਹੈ ਲੋਕਾਂ ਦਾ ਪੈਸੇ ਲੈ ਕੇ ਕਤਲ ਕਰਨਾ ਹੈ, ਕਿਡਨੈਪ ਕਿਡਨੈਪਿੰਗ ਕਰਨੀ ਹੈ, ਪੈਸਿਆਂ ਦੀ ਫਿਰੌਤੀ ਲੈਣੀ ਹੈ। ਉਹਦਾ ਕੌਮੀ ਨਿਸ਼ਾਨੇ ਨਾਲ ਕੋਈ ਸਬੰਧ ਨਹੀਂ ਹੈਗਾ। ਸੋ ਪੂਰੇ ਹਿੰਦੁਸਤਾਨ ਦੇ, ਪੂਰੇ ਦੁਨੀਆ ਦੇ ਵਿੱਚ ਜਿੱਥੇ ਵੀ ਸਾਡੇ ਸਿੱਖ ਸੁਣ ਰਹੇ ਨੇ, ਇਹ ਗੱਲ ਸਮਝਣ ਦੀ ਲੋੜ ਹੈ, ਇਹ ਗੈਂਗਸਟਰ ਜਿਹੜੇ ਹੈ ਔਰ ਖਾੜਕੂਆਂ ਦਾ ਮਾਰਗ ਅਲੱਗ-ਅਲੱਗ ਹੈਗਾ, ਇਹ ਇੱਕ ਨਹੀਂ ਹੋ ਸਕਦੇ। ਜਿਹੜੀ ਵੀ ਗੈਂਗਸਟਰ ਨੇ ਸਿੱਖੀ 'ਚ ਆਉਣਾ ਹੈ, ਪਹਿਲੇ ਉਹਨੂੰ ਸਿੱਖੀ ਦੀ ਜਿਹੜਾ ਫਲਸਫਾ ਉਹਨੂੰ ਸਮਝਣਾ ਪਊਗਾ, ਉਹਦੇ ਵਿੱਚ ਆਉਣਾ ਪਊਗਾ। ਮੈਂ ਇੰਨੇ ਨਾਲ ਹੀ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।